ਅੱਜ ਇੱਕ ਅਣਹੋਣੀ ਹੋ ਗਈ। ਪਿਛਲੇ ਪੈਂਤੀ ਸਾਲਾਂ ਵਿੱਚ ਜੋ ਨਹੀਂ ਹੋਇਆ, ਉਹ ਅੱਜ ਹੋ ਗਿਆ। ਇੰਨੇ ਸਾਲਾਂ ਵਿੱਚ ਇਸ ਤਰ੍ਹਾਂ ਪਹਿਲੀ ਵਾਰ ਹੋਇਆ ਕਿ ਮੈਂ ਆਪਣੇ ਭਰਾ ਨੂੰ ਰੱਖੜੀ ਨਹੀਂ ਬੰਨ੍ਹੀ। ਮੇਰੀ ਬੇਟੀ ਮੇਰੇ ਕੋਲ ਆ ਕੇ ਬੈਠ ਗਈ ਤੇ ਮੈਨੂੰ ਕਹਿਣ ਲੱਗੀ, ਮੰਮੀ ਦੁਪਹਿਰ ਹੋ ਗਈ, ਦੋ ਵੱਜ ਗਏ ਆ, ਮੈਂ ਤੁਹਾਡੇ ਲਈ ਖਾਣਾ ਟੇਬਲ ਤੇ ਲਗਾ ਦਿੱਤਾ, ਪਾਪਾ ਜੀ ਤੇ ਵੀਰਾ ਤੁਹਾਡਾ ਇੰਤਜ਼ਾਰ ਕਰ ਰਹੇ ਆ। ਮੈਂ ਕਿਹਾ, ਬੇਟਾ ਤੈਨੂੰ ਇਸ ਗੱਲ ਦਾ ਪਤਾ, ਜਦ ਤੱਕ ਮੈਂ ਤੇਰੇ ਮਾਮੇ ਦੀ ਰੱਖੜੀ ਨਹੀਂ ਬੰਨ੍ਹ ਦਿੰਦੀ ਮੈਂ ਖਾਣਾ ਨਹੀਂ ਖਾਂਦੀ। ਹਜੇ ਤਾਂ ਦੁਪਹਿਰ ਹੀ ਹੋਈ ਆ, ਕੀ ਪਤਾ ਤੇਰੇ ਮਾਮਾ ਜੀ ਆਉਂਦੇ ਹੀ ਹੋਣ, ਇਸ ਤੋਂ ਪਹਿਲਾਂ ਮੈਂ ਖਾਣਾ ਨਹੀਂ ਖਾਵਾਂਗੀ। ਮੈਂ ਪਹਿਲਾਂ ਹੀ ਖਾਣਾ ਖਾ ਲਵਾਂ, ਚੰਗਾ ਨਹੀਂ ਲੱਗਦਾ ਬੇਟਾ, ਤੁਸੀਂ ਖਾਓ, ਮੈਂ ਉਹਨਾਂ ਦਾ ਇੰਤਜ਼ਾਰ ਕਰਾਂਗੀ। ਬੇਟੀ ਨੇ ਮੁਸਕਰਾਉਂਦਿਆਂ ਕਿਹਾ, ਮੰਮੀ ਕਿਤੇ ਅੱਜ ਤੁਹਾਡਾ ਵਰਤ ਹੀ ਨਾ ਹੋ ਜਾਵੇ। ਬੇਟੇ ਨੇ ਕਿਹਾ, ਮੈਨੂੰ ਤਾਂ ਲੱਗਦਾ ਸੱਚਮੁੱਚ ਇਸ ਤਰ੍ਹਾਂ ਹੀ ਹੋਵੇਗਾ। ਸ਼ੰਕਾ ਵਿੱਚ ਮਨ ਥੋੜ੍ਹਾ ਦੁਖੀ ਹੋ ਗਿਆ। ਦੁਖੀ ਮਨ ਨਾਲ ਸੋਚਣ ਲੱਗੀ, ਜੇ ਇਸ ਤਰ੍ਹਾਂ ਹੋ ਗਿਆ ਤਾਂ? ਪਰ ਫਿਰ ਮੈਂ ਆਪਣੀ ਇਸ ਸੋਚ ਨੂੰ ਝਟਕ ਦਿੱਤਾ ਤੇ ਕਿਹਾ, ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ, ਮੈਨੂੰ ਵਿਸ਼ਵਾਸ ਆ ਮੇਰਾ ਭਰਾ ਜ਼ਰੂਰ ਆਵੇਗਾ। ਇਹ ਕਹਿ ਮੈਂ ਆਪਣੇ ਮਨ ਨੂੰ ਸ਼ਾਂਤ ਕਰ ਰਹੀ ਸੀ, ਜਾਂ ਫਿਰ ਇਹ ਕਹਿ ਸਕਦੇ ਹਾਂ ਆਪਣੇ ਆਪ ਨੂੰ ਹੌਸਲਾ ਦੇ ਰਹੀ ਸੀ। ਮੇਰੀਆਂ ਅੱਖਾਂ ਕੰਧ ਤੇ ਲੱਗੀ ਘੜੀ ਦੀਆਂ ਸੂਈਆਂ ਤੇ ਜਾ ਟਿਕਦੀਆਂ, ਜੋ ਮਿੰਟ-ਮਿੰਟ ਤੇ ਅੱਗੇ ਵਧ ਰਹੀਆਂ ਸੀ। ਮੈਂ ਆਪਣੇ ਮਨ ਅੰਦਰ ਝਾਕ ਕੇ ਦੇਖਣਾ ਚਾਹੁੰਦੀ ਹਾਂ। ਮਨ ਵਿੱਚ ਦੱਬੀਆਂ ਹੋਈਆਂ ਅਤੀਤ ਦੀਆਂ ਪਰਤਾਂ ਇੱਕ-ਇੱਕ ਕਰਕੇ ਖੁੱਲ੍ਹਦੀਆਂ ਜਾ ਰਹੀਆਂ ਸੀ। ਮੇਰੇ ਪੇਕਿਆਂ ਦੀ ਵੱਡੀ ਸਾਰੀ ਹਵੇਲੀ ਸੀ। ਮੇਰੇ ਚਾਚਾ ਜੀ, ਤਾਇਆ ਜੀ, ਪਿਤਾ ਜੀ ਸਾਰੇ ਇਕੱਠੇ ਹੀ ਰਹਿੰਦੇ ਸੀ। ਹਵੇਲੀ ਵਿੱਚ ਅਲੱਗ-ਅਲੱਗ ਹਿੱਸਿਆਂ ਵਿੱਚ ਮਿਲ ਜੁਲ ਕੇ ਰਹਿਣਾ ਉਹਨਾਂ ਨੂੰ ਚੰਗਾ ਲੱਗਦਾ ਸੀ। ਅਸੀਂ ਤਿੰਨ ਭੈਣ ਭਰਾ ਸੀ। ਚਾਚਾ ਜੀ ਦੇ ਦੋ ਲੜਕੇ ਤੇ ਦੋ ਲੜਕੀਆਂ ਸੀ, ਪਰ ਤਾਇਆ ਜੀ ਦਾ ਇੱਕ ਹੀ ਬੇਟਾ ਸੀ। ਉਹ ਇਕੱਲਾ ਸੀ, ਨਾ ਹੋਰ ਕੋਈ ਭਰਾ ਨਾ ਭੈਣ। ਮੈਨੂੰ ਯਾਦ ਹੈ ਉਸ ਸਮੇਂ ਮੈਂ ਬਹੁਤ ਛੋਟੀ ਸੀ ਜਦ ਤਾਈ ਜੀ ਨੇ ਰੱਖੜੀ ਵਾਲੇ ਦਿਨ ਮੈਨੂੰ ਗੋਦੀ ਵਿੱਚ ਚੁੱਕਦੇ ਹੋਏ ਇਹ ਗੱਲ ਕਹੀ ਸੀ, ਇਹ ਆ ਮੇਰੀ ਪਿਆਰੀ ਧੀ, ਇਹ ਬੰਨੂਗੀ ਮੇਰੇ ਬੇਟੇ ਦੇ ਰੱਖੜੀ। ਸ਼ੁਰੂ ਤੋਂ ਹੀ ਤਾਈ ਜੀ ਮੈਨੂੰ ਬਹੁਤ ਪਿਆਰ ਕਰਦੇ ਸੀ। ਸਭ ਤੋਂ ਪਹਿਲਾਂ ਉਹ ਮੈਨੂੰ ਬਾਜ਼ਾਰ ਲੈ ਕੇ ਗਏ। ਬਾਜ਼ਾਰੋਂ ਉਹਨਾਂ ਨੇ ਮੈਨੂੰ ਬਹੁਤ ਸੋਹਣੀ ਜਿਹੀ ਫਰਾਕ ਲੈ ਕੇ ਦਿੱਤੀ ਤੇ ਕਿਹਾ, ਅੱਜ ਰੱਖੜੀ ਤੇ ਤੂੰ ਇਹੀ ਪਾਵੇਂਗੀ ਤੇ ਆਪਣੇ ਵੀਰੇ ਦੇ ਰੱਖੜੀ ਬੰਨੇਂਗੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਜੁੱਤੀ ਵੀ ਲੈ ਕੇ ਦਿੱਤੀ ਸੀ, ਉਹ ਵੀ ਮੇਰੀ ਫਰਾਕ ਨਾਲ ਮੈਚ ਕਰਦੀ ਸੀ। ਮੈਂ ਬਹੁਤ ਖੁਸ਼ ਸੀ। ਘਰ ਆਉਂਦਿਆਂ ਤਾਈ ਜੀ ਨੇ ਮੈਨੂੰ ਜਲਦੀ-ਜਲਦੀ ਤਿਆਰ ਕੀਤਾ, ਨਵੀਂ ਫਰਾਕ ਪਾਈ, ਨਵੀਂ ਜੁੱਤੀ, ਵਾਲਾਂ ਵਿੱਚ ਰਿਬਨ ਬੰਨ੍ਹਿਆ ਤੇ ਛੋਟੀ ਜਿਹੀ ਥਾਲੀ ਲਿਆ ਕੇ ਦਿੱਤੀ। ਥਾਲੀ ਵਿੱਚ ਤਾਈ ਜੀ ਨੇ ਮੈਨੂੰ ਮਠਿਆਈ ਰੱਖ ਕੇ ਦਿੱਤੀ ਤੇ ਕਿਹਾ, ਲੈ ਪੁੱਤ, ਬੰਨ੍ਹ ਆਪਣੇ ਭਰਾ ਦੇ ਰੱਖੜੀ। ਦੀਪ ਵੀਰੇ ਨੇ ਇੱਕ ਪਲ ਮੇਰੇ ਵੱਲ ਦੇਖਿਆ ਤੇ ਮੁਸਕਰਾਉਂਦੇ ਹੋਏ ਆਪਣਾ ਹੱਥ ਅੱਗੇ ਕੀਤਾ। ਮੈਂ ਆਪਣੇ ਛੋਟੇ-ਛੋਟੇ ਹੱਥਾਂ ਨਾਲ ਉਸਦੇ ਗੁੱਟ ਤੇ ਰੱਖੜੀ ਬੰਨ੍ਹੀ ਤੇ ਤਾਈ ਜੀ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ ਸੀ ਤੇ ਪਿਆਰ ਕਰਨ ਲੱਗੇ। ਤਾਈ ਜੀ ਨੇ ਕਿਹਾ, ਅੱਜ ਤੋਂ ਇਹੀ ਮੇਰੀ ਬੇਟੀ ਆ ਤੇ ਦੀਪ ਦੀ ਭੈਣ, ਹਮੇਸ਼ਾ ਇਹੀ ਰੱਖੜੀ ਬੰਨ੍ਹਿਆ ਕਰੂਗੀ।
ਮੈਂ ਬਹੁਤ ਖੁਸ਼ ਸੀ। ਤਾਈ ਜੀ ਦੁਆਰਾ ਕਹੀ ਹੋਈ ਇਹ ਗੱਲ ਮੇਰੇ ਦਿਲ ਵਿੱਚ ਪੱਥਰ ਤੇ ਲਕੀਰ ਵਾਂਗ ਲਿਖੀ ਗਈ ਸੀ। ਇਸ ਤੋਂ ਪਹਿਲਾਂ ਤਾਂ ਦੀਪ ਵੀਰੇ ਨੇ ਰੋ ਰੋ ਕੇ ਹਵੇਲੀ ਸਿਰ ਤੇ ਚੁੱਕ ਲਈ ਸੀ। ਮੈਂ ਆਪਣੀ ਭੈਣ ਤੋਂ ਹੀ ਰੱਖੜੀ ਬਣਾਵਾਂਗਾ। ਮੇਰੀਆਂ ਭੈਣਾਂ ਨੇ ਵੀ ਰੱਖੜੀ ਬੰਨ੍ਹਣ ਦੀ ਕੋਸ਼ਿਸ਼ ਕੀਤੀ। ਉਹ ਕਿਸੇ ਤੋਂ ਵੀ ਰੱਖੜੀ ਬਣਵਾਉਣ ਲਈ ਤਿਆਰ ਹੀ ਨਹੀਂ ਸੀ। ਉਹ ਜਿੱਦ ਕਰ ਰਿਹਾ ਸੀ, ਰੋ ਰਿਹਾ ਸੀ, ਚੀਕ ਰਿਹਾ ਸੀ। ਸਭ ਤੋਂ ਵੱਡੀ ਭੈਣ ਨੇ ਜ਼ਬਰਦਸਤੀ ਉਸਦੇ ਹੱਥ ਉੱਤੇ ਰੱਖੜੀ ਬੰਨ੍ਹੀ, ਪਰ ਉਸਨੇ ਗੁੱਸੇ ਵਿੱਚ ਆ ਕੇ ਰੱਖੜੀ ਤੋੜ ਦਿੱਤੀ ਤੇ ਕਿਹਾ, ਮੇਰੀ ਕੋਈ ਭੈਣ ਨਹੀਂ, ਮੈਂ ਸਿਰਫ ਆਪਣੀ ਭੈਣ ਤੋਂ ਹੀ ਰੱਖੜੀ ਬਣਵਾਵਾਂਗਾ। ਤੁਹਾਡੇ ਚੋਂ ਮੇਰੀ ਕੋਈ ਭੈਣ ਨਹੀਂ। ਦੀਪ ਵੀਰੇ ਦਾ ਰੋਣਾ ਰੁਕ ਹੀ ਨਹੀਂ ਸੀ ਰਿਹਾ। ਮਾਂ, ਚਾਚਾ ਜੀ, ਤਾਈ ਜੀ ਸਾਰੇ ਵਿਹੜੇ ਵਿੱਚ ਹੀ ਖੜ੍ਹੇ ਸੀ। ਤਾਈ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਆਪਣੇ ਲਾਡਲੇ ਬੇਟੇ ਦੀ ਜਿੱਦ ਪੂਰੀ ਕਰਨ ਵਿੱਚ ਉਹ ਕੀ ਕਰਨ ਤੇ ਕੀ ਨਾ ਕਰਨ। ਇੰਨੇ ਨੂੰ ਉਹਨਾਂ ਨੂੰ ਮੇਰਾ ਧਿਆਨ ਆਇਆ ਤੇ ਉਹ ਮੈਨੂੰ ਗੋਦੀ ਵਿੱਚ ਚੁੱਕ ਕੇ ਦੀਪ ਵੀਰੇ ਦੇ ਕੋਲ ਲੈ ਗਏ। ਉਸ ਸਮੇਂ ਮੈਂ ਤਿੰਨ ਕੁ ਸਾਲ ਦੀ ਸੀ। ਦੀਪ ਵੀਰਾ ਮੇਰੇ ਤੋਂ ਰੱਖੜੀ ਬਣਵਾਉਣ ਲਈ ਤਿਆਰ ਹੋ ਗਿਆ। ਬੱਚੇ ਦੇ ਚਿਹਰੇ ਤੇ ਮੁਸਕਾਨ ਦੇਖ ਸਾਰਿਆਂ ਦੇ ਚਿਹਰੇ ਖਿੜ ਗਏ। ਉਸ ਦਿਨ ਤੋਂ ਲੈ ਕੇ ਹੁਣ ਤੱਕ ਮੈਂ ਹੀ ਦੀਪ ਵੀਰੇ ਦੇ ਰੱਖੜੀ ਬੰਨ੍ਹਦੀ ਆਈ ਸੀ। ਇਸ ਵਿੱਚ ਕਦੇ ਕੋਈ ਰੁਕਾਵਟ ਜਾਂ ਅੜਚਨ ਨਹੀਂ ਆਈ। ਘਰ ਵਿੱਚ ਕੋਈ ਨਾ ਕੋਈ ਦਿਨ ਤਿਉਹਾਰ ਆਇਆ ਹੀ ਰਹਿੰਦਾ। ਮੇਰੇ ਪਿਤਾ ਜੀ ਦੀ ਆਮਦਨ ਕੁਝ ਜ਼ਿਆਦਾ ਨਹੀਂ ਸੀ, ਇਸ ਲਈ ਉਹ ਬੱਚਿਆਂ ਨੂੰ ਜ਼ਿਆਦਾ ਪੜ੍ਹਾ ਨਾ ਸਕੇ। ਵੱਡੀਆਂ ਭੈਣਾਂ ਤਾਂ ਦਸਵੀਂ ਕਲੀਅਰ ਹੋਣ ਤੋਂ ਬਾਅਦ ਹੀ ਵਿਆਹ ਕਰ ਦਿੱਤਾ ਗਿਆ ਸੀ, ਪਰ ਮੈਂ ਬੀਏ ਕਰ ਲਈ ਸੀ, ਉਹ ਵੀ ਜਿੱਦ ਕਰਕੇ। ਜਦ ਮੈਂ ਨਾ ਮੰਨੀ ਤਾਂ ਪਿਤਾ ਜੀ ਨੇ ਕਿਹਾ, ਚੱਲ ਕੋਈ ਗੱਲ ਨਹੀਂ, ਇਸ ਨੂੰ ਪੜ੍ਹ ਲੈਣ ਦਿੰਦੇ ਹਾਂ। ਅੱਜ ਕੱਲ੍ਹ ਦੇ ਲੜਕੇ ਵੀ ਪੜ੍ਹੀ ਲਿਖੀ ਲੜਕੀ ਚਾਹੁੰਦੇ ਆ। ਜਾਂ ਇਹ ਵੀ ਕਹਿ ਸਕਦੇ ਹਾਂ, ਚੰਗਾ ਲੜਕਾ ਮਿਲ ਜਾਣ ਦੇ ਲਾਲਚ ਕਰਕੇ ਉਹਨਾਂ ਨੇ ਮੈਨੂੰ ਅੱਗੇ ਪੜ੍ਹਨ ਦੀ ਇਜਾਜ਼ਤ ਦੇ ਦਿੱਤੀ ਸੀ ਤੇ ਫਿਰ ਮੇਰੀ ਪ੍ਰਾਈਵੇਟ ਸਿੱਖਿਆ ਦੇ ਲਈ ਫਾਰਮ ਵੀ ਭਰਵਾ ਦਿੱਤੇ ਸੀ। ਮੇਰੇ ਦੋ ਭਰਾ ਨੌਕਰੀ ਕਰਦੇ ਸੀ ਤੇ ਇੱਕ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ। ਸਭ ਦੀ ਗ੍ਰਹਿਸਥੀ ਠੀਕ ਚੱਲ ਰਹੀ ਸੀ। ਸਾਰੇ ਆਪਣੇ ਘਰ ਪਰਿਵਾਰ ਵਿੱਚ ਸੁਖੀ ਸੀ। ਮੈਂ ਪਤਾ ਨਹੀਂ ਕਿਉਂ ਉਸ ਦਿਨ ਤੋਂ ਹੀ ਤਾਈ ਜੀ ਦੀ ਬੇਟੀ ਤੇ ਦੀਪ ਵੀਰੇ ਦੀ ਭੈਣ ਬਣ ਕੇ ਰਹਿ ਗਈ ਸੀ। ਸੱਚ ਕਹਾਂ ਤਾਂ ਮੈਨੂੰ ਆਪਣੇ ਭੈਣ ਭਰਾਵਾਂ ਨਾਲ ਇੰਨਾ ਮੋਹ ਪਿਆਰ ਨਹੀਂ ਸੀ ਜਿੰਨਾ ਦੀਪ ਵੀਰੇ ਨਾਲ ਸੀ। ਮੈਂ ਜ਼ਿਆਦਾਤਰ ਆਪਣੀ ਤਾਈ ਜੀ ਵਾਲੀ ਸਾਈਡ ਹੀ ਰਹਿੰਦੀ ਸੀ। ਉਹਨਾਂ ਦੇ ਹੀ ਖਾਂਦੀ ਪੀਂਦੀ, ਉੱਥੋਂ ਹੀ ਤਿਆਰ ਹੋ ਕੇ ਸਕੂਲ ਜਾਂਦੀ। ਤਾਈ ਜੀ ਦਾ ਘਰ ਸਾਡੇ ਨਾਲ ਹੀ ਸੀ। ਵੈਸੇ ਤਾਂ ਉਹ ਮੇਰੇ ਸਕੇ ਤਾਏ ਜੀ ਸੀ, ਇਸ ਕਰਕੇ ਸਾਰੇ ਭੈਣ ਭਰਾਵਾਂ ਦਾ ਹੱਕ ਸੀ। ਪਰ ਜਦ ਸਾਰੇ ਭੈਣ ਭਰਾ ਮੌਕੇ ਬੇਮੌਕੇ ਆ ਕੇ ਤਾਈ ਜੀ ਤੋਂ ਕੁਝ ਮੰਗ ਲੈਂਦੇ ਜਾਂ ਕੁਝ ਵੀ ਕਹਿੰਦੇ, ਮੈਨੂੰ ਉਹਨਾਂ ਦਾ ਤਾਈ ਜੀ ਦੇ ਕੋਲੋਂ ਕੁਝ ਮੰਗਣਾ ਬਹੁਤ ਬੁਰਾ ਲੱਗਦਾ।
ਮੈਂ ਤਾਈ ਜੀ ਤੇ ਸਿਰਫ ਤੇ ਸਿਰਫ ਆਪਣਾ ਹੱਕ ਸਮਝਦੀ ਸੀ। ਇਸ ਤਰ੍ਹਾਂ ਲੱਗਦਾ ਜਿਵੇਂ ਸਾਡੇ ਘਰ ਦੀ ਕੋਈ ਵਸਤੂ ਦੂਜਾ ਇਨਸਾਨ ਲਿਜਾ ਰਿਹਾ ਹੋਵੇ। ਹੌਲੀ-ਹੌਲੀ ਸਮਾਂ ਬੀਤਦਾ ਗਿਆ ਤੇ ਅਸੀਂ ਸਾਰੇ ਭੈਣ ਭਰਾ ਵੱਡੇ ਹੁੰਦੇ ਗਏ। ਦੀਪ ਵੀਰਾ ਇਕਲੌਤਾ ਸੀ। ਤਾਇਆ ਜੀ ਦੇ ਹਿੱਸੇ ਦੀ ਪੂਰੀ ਸੰਪਤੀ ਉਸ ਨੂੰ ਹੀ ਮਿਲੀ। ਤਾਇਆ ਜੀ ਨੇ ਦੀਪ ਵੀਰੇ ਨੂੰ ਸੁਨਿਆਰੇ ਦੀ ਦੁਕਾਨ ਖੁਲਵਾ ਦਿੱਤੀ ਸੀ। ਸਾਡੇ ਪਰਿਵਾਰ ਵਿੱਚ ਸੰਪੰਨ ਉਹੀ ਸੀ। ਉਹਨਾਂ ਨੇ ਗੱਡੀ ਵੀ ਲੈ ਲਈ ਸੀ। ਭਾਬੀ ਵੀ ਚੰਗੇ ਪਰਿਵਾਰ ਤੋਂ ਸੀ। ਪਿਤਾ ਜੀ ਨੇ ਮੇਰਾ ਵੀ ਵਿਆਹ ਕਰ ਦਿੱਤਾ। ਪੰਜ ਭੈਣ ਭਰਾਵਾਂ ਦੇ ਵਿਆਹ ਦਾ ਖਰਚਾ ਕਰਦੇ ਕਰਦੇ ਉਹਨਾਂ ਦਾ ਹੱਥ ਬਹੁਤ ਤੰਗ ਹੋ ਗਿਆ ਸੀ। ਖੈਰ, ਉਹਨਾਂ ਨੂੰ ਮੇਰੇ ਵਿਆਹ ਤੇ ਕਰਜ਼ਾ ਲੈਣਾ ਪਿਆ। ਉਸ ਸਮੇਂ ਤਾਇਆ ਜੀ ਨੇ ਵੀ ਬਹੁਤ ਮਦਦ ਕੀਤੀ ਸੀ, ਕਿਉਂਕਿ ਉਹ ਮੈਨੂੰ ਬਹੁਤ ਪਿਆਰ ਕਰਦੇ ਸੀ। ਉਹਨਾਂ ਨੇ ਹਮੇਸ਼ਾ ਮੈਨੂੰ ਆਪਣੀ ਧੀ ਸਮਝਿਆ ਤੇ ਧੀ ਵਾਲਾ ਹੀ ਪਿਆਰ ਦਿੱਤਾ। ਮੇਰੇ ਵਿਆਹ 'ਚ ਉਹਨਾਂ ਨੇ ਮੈਨੂੰ ਸੋਨੇ ਦਾ ਸੈੱਟ, ਦਸ ਸੋਹਣੇ ਸੋਹਣੇ ਸੂਟ, ਮੇਰੇ ਪਤੀ ਲਈ ਸੋਨੇ ਦੀ ਚੇਨ ਤੇ ਘੜੀ ਦਾ ਇੰਤਜ਼ਾਮ ਵੀ ਉਹਨਾਂ ਨੇ ਕੀਤਾ ਸੀ। ਤਾਇਆ ਜੀ ਨੇ ਹਮੇਸ਼ਾ ਮੈਨੂੰ ਆਪਣੀ ਬੇਟੀ ਦੀ ਤਰ੍ਹਾਂ ਹੀ ਸਮਝਿਆ, ਪਰ ਮੇਰੇ ਵਿਆਹ ਤੋਂ ਚਾਰ ਸਾਲ ਬਾਅਦ ਹੀ ਉਹ ਚੱਲ ਵਸੇ। ਦੀਪ ਵੀਰੇ ਦਾ ਸੁਭਾਅ ਕੁਝ ਅਲੱਗ ਕਿਸਮ ਦਾ ਸੀ। ਨਾ ਉਹ ਜ਼ਿਆਦਾ ਕਿਸੇ ਨਾਲ ਮਿਲਣਾ ਜੁਲਣਾ ਪਸੰਦ ਕਰਦਾ ਸੀ ਤੇ ਨਾ ਕਿਸੇ ਨਾਲ ਪਿਆਰ ਮੁਹੱਬਤ ਜਤਾਉਂਦਾ ਸੀ। ਹੁਣ ਤੱਕ ਤਾਈ ਜੀ ਅੱਗੇ ਹੋ ਕੇ ਪਿਆਰ ਵੰਡਦੇ ਆਏ ਸੀ ਤੇ ਰਿਸ਼ਤਿਆਂ ਦਾ ਨਿਭਾਅ ਵੀ ਉਹਨਾਂ ਦੀ ਵਜ੍ਹਾ ਕਰਕੇ ਹੀ ਹੋ ਰਿਹਾ ਸੀ। ਉਹਨਾਂ ਵੱਲੋਂ ਬਣਾਏ ਗਏ ਇਸ ਰਿਸ਼ਤੇ ਦਾ ਮੈਂ ਵੀ ਪੂਰਾ ਨਿਭਾਅ ਕਰ ਰਹੀ ਸੀ। ਜਦ ਵੀ ਰੱਖੜੀ ਆਉਂਦੀ, ਮੈਂ ਭੱਜ ਕੇ ਪੇਕੇ ਜਾਂਦੀ ਤੇ ਆਪਣੇ ਦੀਪ ਵੀਰੇ ਦੇ ਰੱਖੜੀ ਬੰਨ੍ਹਦੀ। ਬਚਪਨ ਤੋਂ ਹੀ ਮੈਂ ਇਸ ਤਿਉਹਾਰ ਨੂੰ ਬਹੁਤ ਸੋਹਣਾ ਸਮਝਦੀ ਆਈ ਸੀ, ਕਿਉਂਕਿ ਮੈਂ ਚਾਹੁੰਦੀ ਸੀ ਦੀਪ ਵੀਰੇ ਦਾ ਗੁੱਟ ਰੱਖੜੀ ਬਾਝੋਂ ਕਦੇ ਸੁੰਨਾ ਨਾ ਰਵੇ। ਮੈਂ ਜਦ ਵੀ ਜਾਂਦੀ, ਭਾਬੀ ਨੂੰ ਬਹੁਤ ਚੰਗੇ ਤਰੀਕੇ ਨਾਲ ਮਿਲਦੀ, ਗੱਲ ਕਰਦੀ ਤੇ ਵਾਪਸ ਆਉਂਦੇ ਸਮੇਂ ਭਾਬੀ ਮੈਨੂੰ ਬਹੁਤ ਸੋਹਣਾ ਸੂਟ ਦੇ ਕੇ ਵਿਦਾ ਕਰਦੀ। ਵੈਸੇ ਤਾਂ ਮੈਂ ਕਦੇ ਵੀ ਇਸ ਚੀਜ਼ ਤੇ ਜ਼ਿਆਦਾ ਧਿਆਨ ਨਹੀਂ ਦਿੱਤਾ ਉਹ ਮੈਨੂੰ ਕੀ ਦਿੰਦੇ ਆ ਤੇ ਕੀ ਨਹੀਂ। ਮੇਰੇ ਲਈ ਤਾਂ ਉਹਨਾਂ ਦਾ ਪਿਆਰ ਹੀ ਕਾਫੀ ਸੀ। ਮੈਂ ਤਾਂ ਸਿਰਫ ਆਪਣਾ ਫਰਜ਼ ਨਿਭਾ ਰਹੀ ਸੀ। ਇੱਕ ਦਿਨ ਮੇਰੇ ਪਤੀ ਦੀ ਤਬੀਅਤ ਅਚਾਨਕ ਖਰਾਬ ਹੋ ਗਈ। ਉਹ ਕਾਫੀ ਬਿਮਾਰ ਸੀ। ਮੇਰੀ ਨਣਦ ਵੀ ਆਈ ਹੋਈ ਸੀ। ਇਸੇ ਦੌਰਾਨ ਰੱਖੜੀ ਆਈ ਤੇ ਮੈਂ ਜਲਦੀ-ਜਲਦੀ ਪੇਕੇ ਜਾਣ ਲਈ ਤਿਆਰ ਹੋ ਗਈ। ਪੇਕੇ ਜਾਣ ਵਿੱਚ ਮੈਨੂੰ ਪੰਜ ਛੇ ਘੰਟੇ ਤਾਂ ਲੱਗ ਹੀ ਜਾਂਦੇ ਸੀ। ਮੇਰੀ ਬੇਟੀ, ਮੇਰੀ ਸੱਸ, ਮੇਰੀ ਨਣਦ ਸਾਰਿਆਂ ਨੇ ਮੈਨੂੰ ਮਨ੍ਹਾ ਕੀਤਾ। ਸੱਸ ਨੇ ਕਿਹਾ, ਜੇ ਇਸ ਵਾਰ ਤੂੰ ਰੱਖੜੀ ਤੇ ਨਾ ਜਾਵੇਂਗੀ ਤਾਂ ਕੀ ਫਰਕ ਪੈ ਜਾਵੇਗਾ, ਅਗਲੀ ਰੱਖੜੀ ਤੇ ਚਲੀ ਜਾਵੀਂ। ਜੇ ਇੰਨਾ ਹੀ ਜ਼ਰੂਰੀ ਆ ਤਾਂ ਆਪਣੇ ਭਰਾ ਨੂੰ ਫੋਨ ਕਰ ਦੇ, ਇੱਥੇ ਸੱਦ ਲੈ। ਪਰ ਮੇਰਾ ਮਨ ਨਾ ਮੰਨਿਆ। ਕਾਰ ਤਾਂ ਮੇਰੇ ਕੋਲ ਨਹੀਂ ਸੀ, ਆਉਣਾ ਜਾਣਾ ਬੱਸ ਤੇ ਹੀ ਪੈਂਦਾ ਸੀ।
ਰੱਖੜੀ ਤੋਂ ਇੱਕ ਦਿਨ ਪਹਿਲਾਂ ਗਈ ਤੇ ਅਗਲੇ ਦਿਨ ਦੁਪਹਿਰ ਤੱਕ ਮੈਂ ਵਾਪਸ ਆ ਗਈ। ਕਿਸੇ ਨੇ ਕਿਹਾ ਤਾਂ ਕੁਝ ਵੀ ਨਹੀਂ, ਪਰ ਮੈਨੂੰ ਪਤਾ ਲੱਗ ਚੁੱਕਿਆ ਸੀ। ਉਹਨਾਂ ਸਾਰਿਆਂ ਨੂੰ ਚੰਗਾ ਨਹੀਂ ਲੱਗਿਆ। ਹੁਣ ਤਾਂ ਬੱਚੇ ਵੀ ਵੱਡੇ ਹੋ ਗਏ ਸੀ। ਮੇਰਾ ਬੇਟਾ ਪੰਦਰਾਂ ਸਾਲ ਤੇ ਬੇਟੀ ਅਠਾਰਾਂ ਸਾਲ ਦੀ ਹੋ ਗਈ ਸੀ। ਪਤਾ ਨਹੀਂ ਇਸ ਵਾਰ ਬੱਚਿਆਂ ਦੇ ਮਨ ਵਿੱਚ ਕੀ ਆਇਆ, ਉਹ ਜਿੱਦ ਕਰਨ ਲੱਗੇ, ਮੰਮੀ ਇਸ ਵਾਰ ਰੱਖੜੀ ਤੇ ਤੁਸੀਂ ਨਹੀਂ ਜਾਣਾ। ਉਹ ਸਾਡੇ ਭੈਣ ਭਰਾ ਦੇ ਰਿਸ਼ਤੇ ਦਾ ਇਮਤਿਹਾਨ ਲੈਣ ਲਈ ਤਿਆਰ ਹੋ ਗਏ। ਹੋਰ ਤਾਂ ਹੋਰ ਇਹਨਾਂ ਦੇ ਪਾਪਾ ਵੀ ਬੱਚਿਆਂ ਦੇ ਨਾਲ ਹੀ ਰਲ ਗਏ। ਮੈਂ ਜਾਣ ਦੀ ਤਿਆਰੀ ਸ਼ੁਰੂ ਕੀਤੀ, ਪਰ ਉਹ ਤਿੰਨੋਂ ਜਿੱਦ ਤੇ ਅੜੇ ਰਹੇ ਤੇ ਕਹਿੰਦੇ ਰਹੇ, ਤੁਸੀਂ ਉੱਥੇ ਨਹੀਂ ਜਾਣਾ, ਇਸ ਵਾਰ ਉਹ ਖੁਦ ਇੱਥੇ ਆਉਣਗੇ, ਇਸ ਵਾਰ ਤੁਸੀਂ ਇੱਥੇ ਹੀ ਉਹਨਾਂ ਦੇ ਰੱਖੜੀ ਬੰਨ੍ਹਣੀ ਆ। ਕੀ ਰੱਖੜੀ ਦਾ ਮਹੱਤਵ ਸਿਰਫ ਤੁਹਾਡੇ ਲਈ ਆ, ਉਹਨਾਂ ਲਈ ਨਹੀਂ? ਤਿੰਨਾਂ ਨੇ ਮੇਰੇ ਨਾਲ ਸ਼ਰਤ ਵੀ ਲਗਾ ਲਈ, ਦੇਖਿਓ ਉਹਨਾਂ ਨੇ ਨਹੀਂ ਆਉਣਾ, ਕਿਉਂਕਿ ਹੁਣ ਤੱਕ ਮੇਰਾ ਭਰਾ ਕਦੇ ਵੀ ਮੇਰੇ ਘਰ ਨਹੀਂ ਸੀ ਆਇਆ। ਖੈਰ, ਇਹਨਾਂ ਸਭ ਦੀ ਇਹੀ ਸੋਚ ਸੀ ਕਿ ਇਹ ਰਿਸ਼ਤਾ ਇੱਕ ਤਰਫਾ, ਜਿਸ ਨੂੰ ਸਿਰਫ ਮੈਂ ਹੀ ਨਿਭਾ ਰਹੀ ਹਾਂ। ਕੱਲ੍ਹ ਮੇਰੇ ਬੱਚਿਆਂ ਨੇ ਮੇਰੇ ਕੋਲੋਂ ਮੇਰੇ ਭਰਾ ਨੂੰ ਫੋਨ ਕਰਵਾਇਆ। ਜਦ ਮੈਂ ਫੋਨ ਕੀਤਾ ਤਾਂ ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਕਿਤੇ ਨਾ ਕਿਤੇ ਮੇਰੇ ਮਨ ਵਿੱਚ ਇਹ ਡਰ ਸੀ ਕਿਤੇ ਭਾਬੀ ਵੀਰੇ ਨੂੰ ਆਉਣ ਤੋਂ ਮਨਾ ਹੀ ਨਾ ਕਰ ਦੇਵੇ। ਫੋਨ ਭਾਬੀ ਨੇ ਚੁੱਕਿਆ ਸੀ। ਮੈਂ ਕਿਹਾ, ਭਾਬੀ ਮੈਂ ਇਹ ਕਹਿਣਾ ਸੀ, ਇਸ ਵਾਰ ਮੈਂ ਬਿਮਾਰ ਆ, ਮੈਂ ਰੱਖੜੀ ਬੰਨ੍ਹਣ ਨਹੀਂ ਆ ਸਕਦੀ, ਤੁਸੀਂ ਵੀਰੇ ਨੂੰ ਘਰ ਭੇਜ ਦਿਓ। ਭਾਬੀ ਨੇ ਸਭ ਤੋਂ ਪਹਿਲਾਂ ਮੇਰੀ ਬਿਮਾਰੀ ਦਾ ਪੁੱਛਿਆ ਤੇ ਫਿਰ ਕਿਹਾ, ਠੀਕ ਆ, ਕੋਈ ਗੱਲ ਨਹੀਂ, ਪਰ ਮੈਂ ਪੱਕਾ ਨਹੀਂ ਕਹਿ ਸਕਦੀ, ਫਿਰ ਵੀ ਮੈਂ ਕੋਸ਼ਿਸ਼ ਕਰਾਂਗੀ। ਜਦ ਰਾਤ ਨੂੰ ਉਹ ਆਈ ਤਾਂ ਮੈਂ ਦੱਸ ਦੇਵਾਂਗੀ ਕਿ ਤੁਹਾਡਾ ਫੋਨ ਆਇਆ ਸੀ। ਇਹ ਕਹਿ ਕੇ ਭਾਬੀ ਨੇ ਫੋਨ ਕੱਟ ਦਿੱਤਾ। ਮੇਰਾ ਮਨ ਤਾਂ ਕਹਿ ਰਿਹਾ ਸੀ ਦੀਪ ਵੀਰਾ ਜ਼ਰੂਰ ਆਵੇਗਾ, ਪਰ ਸਾਰੇ ਘਰ ਦੇ ਮੈਂਬਰ ਇਸ ਗੱਲ ਤੇ ਅੜੇ ਰਹੇ ਕਿ ਉਹਨਾਂ ਨੇ ਨਹੀਂ ਆਉਣਾ। ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਸੀ, ਤੁਹਾਨੂੰ ਬੁਰਾ ਲੱਗੇਗਾ, ਇਸ ਲਈ ਅਸੀਂ ਤੁਹਾਨੂੰ ਕਦੇ ਕੁਝ ਨਹੀਂ ਕਿਹਾ। ਪਰ ਹੁਣ ਸਾਨੂੰ ਇਹ ਗੱਲ ਜ਼ਿਆਦਾ ਮਹਿਸੂਸ ਹੋ ਰਹੀ ਸੀ ਕਿ ਤੁਸੀਂ ਇਕੱਲੇ ਹੀ ਰਿਸ਼ਤਿਆਂ ਦੇ ਬੋਝ ਨੂੰ ਢੋਈ ਜਾ ਰਹੇ ਹੋ, ਛੱਡ ਦਿਓ ਇਹਨਾਂ ਰਿਸ਼ਤਿਆਂ ਨੂੰ। ਅੱਜ ਇਸ ਗੱਲ ਦਾ ਪਤਾ ਲੱਗ ਹੀ ਜਾਵੇਗਾ, ਇਹ ਰਿਸ਼ਤਾ ਤੁਹਾਡੀ ਵਜ੍ਹਾ ਕਰਕੇ ਆ ਜਾਂ ਫਿਰ ਮਾਮਾ ਜੀ ਵੀ ਇਸ ਰਿਸ਼ਤੇ ਨੂੰ ਮੰਨਦੇ ਆ। ਸਵੇਰ ਹੁੰਦਿਆਂ ਹੀ ਮੈਂ ਕਾਫੀ ਤਿਆਰੀ ਕੀਤੀ ਹੋਈ ਸੀ। ਅੱਜ ਰੱਖੜੀ ਦਾ ਤਿਉਹਾਰ ਸੀ। ਹਰੇਕ ਵਾਰ ਦੀ ਤਰ੍ਹਾਂ ਇਸ ਵਾਰ ਵੀ ਰੱਖੜੀ ਦੇ ਤਿਉਹਾਰ ਤੇ ਬਹੁਤ ਖੁਸ਼ ਸੀ, ਪਰ ਕਿਤੇ ਨਾ ਕਿਤੇ ਅੱਜ ਪਹਿਲੀ ਵਾਰ ਮੇਰੇ ਮਨ ਅੰਦਰ ਡਰ ਮਹਿਸੂਸ ਹੋ ਰਿਹਾ ਸੀ। ਮੈਂ ਚਾਹੁੰਦੀ ਸੀ ਇਹ ਡਰ ਜਲਦ ਤੋਂ ਜਲਦ ਖਤਮ ਹੋ ਜਾਵੇ, ਪਰ ਜਿਵੇਂ-ਜਿਵੇਂ ਸਮਾਂ ਅੱਗੇ ਵਧ ਰਿਹਾ ਸੀ, ਮੇਰਾ ਡਰ, ਮੇਰੀ ਘਬਰਾਹਟ ਹੋਰ ਵੀ ਜ਼ਿਆਦਾ ਤੇਜ਼ ਹੋ ਰਹੀ ਸੀ। ਸਵੇਰ ਤੋਂ ਲੈ ਕੇ ਸ਼ਾਮ ਦੇ ਚਾਰ ਵੱਜ ਗਏ, ਪਰ ਭਰਾ ਦਾ ਕੋਈ ਅਤਾ ਪਤਾ ਨਹੀਂ ਸੀ। ਮੇਰਾ ਮਨ ਹੌਲੀ-ਹੌਲੀ ਬੈਠਦਾ ਜਾ ਰਿਹਾ ਸੀ। ਮਨ ਵਿੱਚ ਇੱਕ ਬੇਚੈਨੀ ਸੀ। ਸੋਚ ਰਹੀ ਸੀ ਕਿ ਮੈਂ ਹੁਣ ਤੱਕ ਇੱਕ ਤਰਫਾ ਰਿਸ਼ਤਾ ਹੀ ਨਿਭਾ ਰਹੀ ਸੀ।
ਮਨ ਵਿੱਚ ਇਹ ਸਵਾਲ ਵੀ ਚੱਲ ਰਿਹਾ ਸੀ ਕਿ ਕਿਤੇ ਭਰਾ ਭਾਬੀ ਇਹ ਨਾ ਸਮਝਣ ਕਿ ਮੈਂ ਕੁਝ ਲੈਣ ਦੇ ਉਦੇਸ਼ ਨਾਲ ਉਹਨਾਂ ਨੂੰ ਰੱਖੜੀ ਬੰਨ੍ਹਣਾ ਚਾਹੁੰਦੀ ਹਾਂ ਜਾਂ ਮੈਨੂੰ ਕਿਸੇ ਚੀਜ਼ ਦੀ ਕੋਈ ਭੁੱਖ ਆ। ਜੇ ਇਸ ਤਰ੍ਹਾਂ ਤਾਂ ਮੇਰੇ ਲਈ ਇਸ ਤੋਂ ਵੱਧ ਸ਼ਰਮ ਵਾਲੀ ਗੱਲ ਕਿਹੜੀ ਹੋ ਸਕਦੀ ਹੈ। ਵਧੀਆ ਹੀ ਆ, ਅੱਜ ਇਸ ਗੱਲ ਦਾ ਪਤਾ ਲੱਗ ਹੀ ਜਾਵੇ। ਮੇਰੇ ਤੋਂ ਚੰਗੀ ਤਾਂ ਅੱਜ ਦੀ ਪੀੜ੍ਹੀ ਆ ਜੋ ਇੰਨੀ ਸਮਝਦਾਰ ਹੈ। ਇਸ ਤਰ੍ਹਾਂ ਹੀ ਕਰਦਿਆਂ ਕਰਦਿਆਂ ਪੰਜ ਵੱਜ ਗਏ। ਮੇਰੀ ਨਿਗਾਹ ਬਾਰ-ਬਾਰ ਘੜੀ ਦੀਆਂ ਸੂਈਆਂ ਤੇ ਜਾ ਰਹੀ ਸੀ। ਸੱਚ ਦੱਸਾਂ ਤਾਂ ਮੈਂ ਆਸ ਹੀ ਛੱਡ ਦਿੱਤੀ, ਕਿਉਂਕਿ ਭਰਾ ਤਾਂ ਹਜੇ ਤੱਕ ਵੀ ਨਹੀਂ ਆਇਆ ਸੀ। ਜਦ ਸ਼ਾਮ ਦੇ ਛੇ ਵਜੇ ਤਾਂ ਮੇਰਾ ਸਬਰ ਜਵਾਬ ਦੇ ਗਿਆ। ਮੈਂ ਬਹੁਤ ਦੁਖੀ ਮਨ ਨਾਲ ਆਪਣੀ ਬੇਟੀ ਨੂੰ ਕਿਹਾ, ਬੇਟਾ ਮੇਰਾ ਖਾਣਾ ਲਗਾ ਦੇ। ਸੱਚ ਦੱਸਾਂ ਤਾਂ ਮੇਰਾ ਰੋਟੀ ਖਾਣ ਨੂੰ ਤਾਂ ਦਿਲ ਹੀ ਨਹੀਂ ਕਰ ਰਿਹਾ ਸੀ, ਪਰ ਜੇ ਮੈਂ ਰੋਟੀ ਨਾ ਖਾਂਦੀ ਤਾਂ ਮੇਰੇ ਘਰਦਿਆਂ ਨੇ ਮੇਰੀ ਵਜ੍ਹਾ ਕਰਕੇ ਦੁਖੀ ਹੋ ਜਾਣਾ ਸੀ ਤੇ ਮੈਂ ਉਹਨਾਂ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਇਸ ਗੱਲ ਤੇ ਉਹਨਾਂ ਨੇ ਮੇਰੇ ਭਰਾ ਨੂੰ ਵੀ ਦੋਸ਼ ਦੇਣਾ ਸੀ ਕਿ ਤੁਸੀਂ ਉਹਨਾਂ ਦੀ ਵਜ੍ਹਾ ਕਰਕੇ ਰੋਟੀ ਨਹੀਂ ਖਾਧੀ। ਮੈਨੂੰ ਲੱਗ ਰਿਹਾ ਸੀ ਕਿ ਮੇਰਾ ਪੂਰਾ ਘਰ ਮੇਰੀ ਇਹ ਬੇਵਕੂਫੀ ਭਰੀ ਭਾਵੁਕਤਾ ਤੇ ਹੱਸ ਰਿਹਾ ਹੋਵੇਗਾ। ਹੁਣ ਜੋ ਸੀ ਸੋ ਸੀ। ਮੈਨੂੰ ਇਹਨਾਂ ਸਭ ਦਾ ਧੰਨਵਾਦ ਕਰਨਾ ਚਾਹੀਦਾ ਸੀ। ਇਹਨਾਂ ਨੇ ਅਸਲੀਅਤ ਮੇਰੇ ਸਾਹਮਣੇ ਲਿਆ ਕੇ ਰੱਖ ਦਿੱਤੀ। ਇਸ ਤੋਂ ਪਹਿਲਾਂ ਮੈਂ ਕੁਝ ਹੋਰ ਸੋਚਦੀ, ਘਰ ਦੇ ਸਾਹਮਣੇ ਕਾਲੇ ਰੰਗ ਦੀ ਗੱਡੀ ਆ ਕੇ ਰੁਕੀ। ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ, ਸਾਹਮਣੇ ਮੇਰਾ ਭਰਾ ਭਾਬੀ ਖੜ੍ਹੇ ਸੀ। ਉਸ ਸਮੇਂ ਮੈਨੂੰ ਪਤਾ ਨਹੀਂ ਕੀ ਹੋਇਆ, ਮੈਂ ਭੱਜ ਕੇ ਆਪਣੀ ਭਾਬੀ ਨੂੰ ਗਲ ਨਾਲ ਲਾ ਲਿਆ ਤੇ ਫੁੱਟ-ਫੁੱਟ ਕੇ ਰੋਣ ਲੱਗੀ। ਭਾਬੀ ਬਹੁਤ ਹੈਰਾਨ ਹੋਈ, ਮੈਨੂੰ ਚੁੱਪ ਕਰਾਉਣ ਲੱਗੀ। ਉਹਨਾਂ ਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀ ਕਿ ਮੈਂ ਕਿਉਂ ਰੋ ਰਹੀ ਹਾਂ, ਪਰ ਉਹਨਾਂ ਨੂੰ ਸਾਹਮਣੇ ਦੇਖ ਮੈਨੂੰ ਕਿੰਨੀ ਖੁਸ਼ੀ ਮਿਲੀ, ਇਸ ਨੂੰ ਸਿਰਫ ਤੇ ਸਿਰਫ ਮੈਂ ਹੀ ਜਾਣਦੀ ਸੀ। ਨਹੀਂ ਤਾਂ ਮੇਰੀ ਉਮੀਦ ਹੀ ਟੁੱਟ ਗਈ ਸੀ, ਕਿਉਂਕਿ ਸਵੇਰ ਤੋਂ ਰਾਤ ਪੈ ਗਈ ਸੀ ਪਰ ਭਰਾ ਨਹੀਂ ਸੀ ਆਇਆ। ਉਸ ਤੋਂ ਬਾਅਦ ਮੈਂ ਰੋਂਦੀ ਰੋਂਦੀ ਆਪਣੇ ਭਰਾ ਦੇ ਗਲੇ ਲੱਗੀ। ਭਰਾ ਵੀ ਇਸ ਸਭ ਤੋਂ ਅਣਜਾਣ ਸੀ। ਭਰਾ ਨੇ ਮੈਨੂੰ ਚੁੱਪ ਕਰਵਾਇਆ ਤੇ ਉਸਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਕਿਹਾ, ਕੀ ਹੋ ਗਿਆ ਤੈਨੂੰ? ਸਿਹਤ ਜ਼ਿਆਦਾ ਖਰਾਬ ਹੋ ਗਈ? ਮੈਨੂੰ ਮਾਫ਼ ਕਰ ਦੇ, ਮੈਂ ਲੇਟ ਹੋ ਗਿਆ। ਆ ਤਾਂ ਅਸੀਂ ਟਾਈਮ ਨਾਲ ਹੀ ਜਾਣਾ ਸੀ, ਪਰ ਇੱਕ ਪਾਰਟੀ ਨੂੰ ਬਹੁਤ ਜ਼ਰੂਰੀ ਸੋਨੇ ਦਾ ਸੈੱਟ ਬਣਾ ਕੇ ਦੇਣਾ ਸੀ, ਇਸ ਲਈ ਮੈਨੂੰ ਥੋੜ੍ਹਾ ਟਾਈਮ ਲੱਗ ਗਿਆ। ਇਹ ਕਹਿੰਦੇ ਹੋਏ ਮੇਰਾ ਭਰਾ ਹੱਥ ਜੋੜ ਕੇ ਮੇਰੇ ਤੋਂ ਮਾਫ਼ੀ ਮੰਗਣ ਲੱਗਾ। ਮੈਂ ਆਪਣੇ ਭਰਾ ਦੇ ਹੱਥਾਂ ਨੂੰ ਚੁੰਮਿਆ ਤੇ ਫਿਰ ਉਸਦੇ ਗਲੇ ਲੱਗ ਗਈ। ਭਰਾ ਨੇ ਕਿਹਾ, ਦੇਖ ਮੈਂ ਤੇਰੇ ਲਈ ਕੀ ਲੈ ਕੇ ਆਇਆ। ਉਸ ਸਮੇਂ ਮੈਂ ਉਹਨਾਂ ਨੂੰ ਇਹ ਗੱਲ ਕਹਿ ਨਾ ਸਕੀ। ਜੇ ਅੱਜ ਤੁਸੀਂ ਨਾ ਆਉਂਦੇ ਤਾਂ ਬੱਚਿਆਂ ਨੇ ਜੋ ਮੇਰੀ ਅਗਨੀ ਪ੍ਰੀਖਿਆ ਲਈ, ਉਸ ਵਿੱਚ ਮੈਂ ਬਹੁਤ ਬੁਰੀ ਤਰ੍ਹਾਂ ਅਸਫਲ ਹੋ ਜਾਣਾ ਸੀ। ਥੋੜ੍ਹੇ ਸਮੇਂ ਬਾਅਦ ਮੈਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹ ਰਹੀ ਸੀ ਤੇ ਭਾਬੀ ਬਹੁਤ ਪਿਆਰ ਨਾਲ ਮੇਰੇ ਗਲ ਵਿੱਚ ਸੋਨੇ ਦੀ ਚੇਨ ਪਾ ਰਹੀ ਸੀ। ਮੈਂ ਮਨ ਹੀ ਮਨ ਕਹਿ ਰਹੀ ਸੀ, ਭਾਬੀ ਤੁਸੀਂ ਸੋਨੇ ਦੀ ਚੇਨ ਦੇ ਬਦਲੇ ਭਾਵੇਂ ਮੈਨੂੰ ਫੁੱਲਾਂ ਦੀ ਮਾਲਾ ਦੇ ਦਿਆ ਕਰੋ, ਤਾਂ ਜੋ ਇਹ ਰਿਸ਼ਤਿਆਂ ਦਾ ਬੋਝ ਮੈਂ ਸਹਿਜੇ ਹੀ ਢੋ ਸਕਾਂ।
ਦੋਸਤੋ, ਇਸ ਤਰ੍ਹਾਂ ਮੇਰੇ ਬੱਚਿਆਂ ਨੇ ਮੇਰਾ ਤੇ ਮੇਰੇ ਭਰਾ ਦੇ ਪਿਆਰ ਦਾ ਇਮਤਿਹਾਨ ਲਿਆ, ਜਿਸ 'ਚੋਂ ਮੈਂ ਪਾਸ ਹੋ ਗਈ। ਪਹਿਲਾਂ ਤਾਂ ਮੈਨੂੰ ਆਪਣੇ ਬੱਚਿਆਂ ਦੀ ਇਸ ਹਰਕਤ ਤੇ ਬਹੁਤ ਗੁੱਸਾ ਆ ਰਿਹਾ ਸੀ, ਪਰ ਕਦੇ-ਕਦੇ ਕੁਝ ਇਮਤਿਹਾਨ ਲੈਣੇ ਵੀ ਜ਼ਰੂਰੀ ਹੁੰਦੇ ਆ। ਬਾਅਦ ਵਿੱਚ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੋ ਰਹੀ ਸੀ ਕਿ ਮੈਂ ਸਹੀ ਸਾਬਤ ਹੋ ਗਈ। ਸੱਚੀ ਮੇਰਾ ਭਰਾ ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਂ ਦੱਸ ਨਹੀਂ ਸਕਦੀ ਉਸ ਦਿਨ ਉਹਨਾਂ ਨੇ ਮੇਰੇ ਘਰ ਆ ਕੇ ਮੈਨੂੰ ਕਿੰਨੀ ਖੁਸ਼ੀ ਦਿੱਤੀ। ਸੋ ਭੈਣਾਂ ਮਹਿੰਗੀਆਂ ਚੀਜ਼ਾਂ ਦੀਆਂ ਭੁੱਖੀਆਂ ਨਹੀਂ ਹੁੰਦੀਆਂ, ਭੁੱਖੀਆਂ ਹੁੰਦੀਆਂ ਤਾਂ ਆਪਣੇ ਭਰਾਵਾਂ ਦੇ ਪਿਆਰ ਦੀਆਂ। ਰੱਖੜੀ ਬੰਨ੍ਹਣਾ ਭੈਣਾਂ ਲਈ ਪੈਸੇ ਜਾਂ ਕੱਪੜੇ ਇਕੱਠੇ ਕਰਨਾ ਨਹੀਂ ਹੁੰਦਾ, ਸਗੋਂ ਭਰਾਵਾਂ ਨਾਲ ਆਪਣਾ ਰਿਸ਼ਤਾ ਹੋਰ ਮਜ਼ਬੂਤ ਕਰਨਾ ਹੁੰਦਾ। ਸੋ ਦੋਸਤੋ, ਇਹ ਸੀ ਰੱਖੜੀ ਤੇ ਸਪੈਸ਼ਲ ਬਹੁਤ ਹੀ ਪਿਆਰੀ ਜਿਹੀ ਕਹਾਣੀ। ਤੁਹਾਡੇ ਲਈ ਰੱਖੜੀ ਦੇ ਕੀ ਮਾਇਨੇ ਆ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਉਡੀਕ ਰਹੇਗੀ। ਕਹਾਣੀ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਿਓ, ਕਿਉਂਕਿ ਕਦੇ-ਕਦੇ ਪਿਆਰ ਦੀ ਪਰਖ ਜ਼ਰੂਰੀ ਹੁੰਦੀ ਆ, ਪਰ ਇਹ ਸੀ ਕਿ ਉਹ ਪਾਸ ਹੋ ਗਈ। ਸੋ ਚੰਗੀ ਲੱਗੀ ਵੀਡੀਓ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਕਹਾਣੀ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ। ਸ਼ੇਅਰ ਕਰਨਾ ਨਾ ਭੁੱਲਿਓ।